ਸ਼ਹਿਰ ਦੇ ਵਿੱਚ ਐਂਟਰ ਹੋ ਸਕਦਾ, ਜਾਂ ਪਿੰਡਾਂ ਦੇ ਪਿੰਡ ਆਪਾਂ ਦੇਖ ਰਹੇ ਹਾਂ ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ, ਬਰਬਾਦ ਹੋ ਗਈਆਂ, ਲੋਕੀ ਸੜਕਾਂ 'ਤੇ ਆ ਗਏ ਔਰ ਕੈਂਪਾਂ 'ਚ ਰਹਿਣ ਨੂੰ ਮਜਬੂਰ ਹੋ ਗਏ। ਸੋ ਇਹ ਬੜੇ ਦੇਖਿਆ ਜਾਵੇ ਤਾਂ ਜਿੱਥੇ ਕੁਦਰਤ ਦੀ ਕਰੋਪੀ ਹੈ, ਇਹਦੇ ਨਾਲ ਨਾਲ ਇਹ ਮੈਨ ਮੇਡ ਵੀ ਹਾਲਾਤ ਨੇ ਜਿਹੜੇ ਥੋੜ੍ਹੀ ਸਾਡੀ ਵੀ ਨਾਕਾਮੀਆਂ ਨੇ, ਸਰਕਾਰ ਦੇ ਲੈਵਲ 'ਤੇ ਕਹਿ ਲਓ ਜਾਂ ਲੋਕਾਂ ਦੇ ਲੈਵਲ 'ਤੇ ਕਹਿ ਲਓ।
ਇਹਦੇ 'ਚ ਲੀਡਰ ਦੀ ਗਲਤੀ ਮੰਨਦੇ ਹੋ ਜਾਂ ਨਗਰ ਨਿਗਮ ਵਾਲਿਆਂ ਦੀ?
ਦੇਖੋ ਮੈਡਮ, ਨਗਰ ਨਿਗਮ ਕਿਹਦੇ ਕਹਿਣ 'ਤੇ ਕੰਮ ਕਰਦੀ ਹੈ? It's a politicians who drive the bureaucrats, ਕਿਉਂਕਿ ਜਦੋਂ ਪੋਲੀਟੀਸ਼ੀਅਨ ਦੇਖਦੇ ਕਿ ਇੱਥੇ ਜੀ 1000 ਜਾਂ 2000 ਵੋਟ ਹੈਗੀ ਹੈ, ਜੇ ਮੈਂ ਇਹਨਾਂ ਮੂਹਰੇ ਸੜਕ ਬਣਾ ਦੇਵਾਂ ਜਾਂ ਉਹਨਾਂ ਨੂੰ ਸੁਵਿਧਾ ਦੇ ਦੇਵਾਂ ਤਾਂ ਇਹ ਮੈਨੂੰ ਵੋਟਾਂ ਮਿਲ ਜਾਣਗੀਆਂ, ਉਹ ਫਿਰ ਆਪਣੇ ਹਿਸਾਬ ਦੇ ਨਾਲ ਨਗਰ ਨਿਗਮ ਤੋਂ ਕਹਿ ਕੇ ਉੱਥੇ ਜ਼ਬਰਦਸਤੀ ਇੱਕ ਐਸਟੀਮੇਟ ਪਾਸ ਕਰਵਾ ਕੇ ਸੜਕ ਬਣਵਾ ਦਿੱਤੀ ਜਾਂ ਉੱਥੇ ਕੁਛ ਹੋਰ ਕਰ ਦਿੱਤਾ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਜਦੋਂ ਆਪਾਂ ਇੱਕ ਪੜ੍ਹੇ ਲਿਖੇ ਇੱਕ ਜਾਗਰੂਕ ਨਾਗਰਿਕ ਹੋਣ ਦੇ ਨਾਤੇ ਆਪਾਂ ਇੱਕ ਐਜ਼ ਏ ਪੋਲੀਟੀਸ਼ੀਅਨ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਫਿਰ ਇਹੋ ਜਿਹੇ ਹਾਲਾਤ ਤਾਂ ਸਾਡੇ ਸਾਹਮਣੇ ਆਉਣੇ ਹੀ ਹੈ। ਜਿਹੜੀਆਂ ਖਾਣ ਪੀਣ ਦੀ ਸਮੱਗਰੀ ਤੱਕ ਨਹੀਂ ਪਹੁੰਚ ਰਹੀ, ਜਿਹੜਾ ਪਹੁੰਚਦਾ ਵੀ ਉਹ ਪਾਣੀ 'ਚ ਗਿੱਲਾ ਹੋ ਰਿਹਾ, ਬਰਬਾਦ ਹੋ ਰਿਹਾ। ਸੋ ਚਾਹੀਦਾ ਸੀਗਾ ਕਿ ਮਤਲਬ ਪਹਿਲਾਂ ਹੀ ਮੇਜ਼ਰ ਲਏ ਜਾਂਦੇ 2-3 ਮਹੀਨੇ ਪਹਿਲਾਂ ਹੀ। ਜਦੋਂ ਅਸੀਂ ਹਿਮਾਚਲ 'ਚ ਦੇਖ ਲਿਆ ਸੀ ਕਿ ਇੱਥੇ ਤਰਾਸਦੀ ਸ਼ੁਰੂ ਹੋ ਗਈ ਹੈ, ਉੱਥੇ ਬੱਦਲ ਫਟ ਰਹੇ ਆ, ਜੋ ਵੀ ਹੋ ਰਿਹਾ, ਅਲਟੀਮੇਟਲੀ ਪਾਣੀ ਤਾਂ ਸਾਡੇ ਇੱਥੇ ਪੰਜਾਬ 'ਚ ਹੀ ਆਉਣਾ ਸੀ ਨਾ, ਉੱਪਰੋਂ ਥੱਲੇ ਹੀ ਆਉਣਾ ਸੀਗਾ, ਅਤੇ ਸਾਨੂੰ ਉਹਨੇ ਤਿਆਰ ਹੋ ਜਾਣਾ ਚਾਹੀਦਾ ਸੀ, ਦੇਖ ਲੈਣਾ ਚਾਹੀਦਾ ਸੀ।
ਜੀ
ਜੇ ਤੁਸੀਂ ਵਿਜ਼ਿਟ ਕਰੋ, ਮੇਰੀ ਆਪਣੀ ਕੰਧ ਦੀਵਾਰ ਢਹਿ ਗਈ ਕੱਲ੍ਹ ਬਰਸਾਤ ਦੇ ਕਰਕੇ।
ਜੀ, ਬਰਸਾਤ ਕਾਰਨ।
ਹਾਂ ਬਿਲਕੁਲ, ਮਤਲਬ ਨੁਕਸਾਨ ਤਾਂ ਹੋ ਹੀ ਜਾ ਰਹੇ ਨੇ, ਪਰ ਇਹ ਹੈ ਵੀ ਸਾਨੂੰ ਆਪਣੀ ਤਕਲੀਫ ਹਲੇ ਘੱਟ ਨਜ਼ਰ ਆ ਰਹੀ ਹੈ।
ਜੀ। ਹੂੰ
ਸਾਨੂੰ ਉਹਨਾਂ ਭਰਾਵਾਂ ਵਾਸਤੇ, ਉਹਨਾਂ ਕਿਸਾਨ ਵੀਰਾਂ ਵਾਸਤੇ ਬੜਾ ਦੁੱਖ ਹੋ ਰਿਹਾ ਜਦੋਂ ਅਸੀਂ ਦੇਖਦੇ ਕਿ ਫਸਲਾਂ ਜਿਹੜੀਆਂ ਉਹਨਾਂ ਦੀ ਸੀਗੀਆਂ, ਜਿਹਨੂੰ ਕਿ ਫਸਲ ਨੂੰ ਆਪਣਾ ਆਪਣਾ ਪੁੱਤਾਂ ਦੇ ਬਰਾਬਰ ਗਿਣਦੇ ਆ ਨਾ, ਆਪਣੀ ਔਲਾਦ ਦੇ ਬਰਾਬਰ, ਉਹ ਸਾਰੀ ਫਸਲ ਬਰਬਾਦ ਹੋ ਗਈ।
ਹੂੰ
ਪੋਲੀਟੀਸ਼ਨ ਕਹੀਏ, ਦੇਖੋ ਮੈਡਮ, ਬੜੀ ਅਫਸੋਸ ਦੀ ਗੱਲ ਹੈ ਕਿ ਸੋਸ਼ਲ ਮੀਡੀਆ 'ਤੇ ਵੀਡੀਓ ਪਾ ਪਾ ਦਿਖਾ ਰਹੇ, ਯਾਰ ਸ਼ਰਮ ਕਰੋ, ਇਹ ਆਪਾਂ ਕੋਈ ਦਿਖਾਵਾ ਕਰਦੇ ਪਏ?
ਹੂੰ ਹੂੰ। Riyasat News ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਕੁਦਰਤੀ ਆਫਤ ਕਾਰਨ ਜੋ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਪਏ, ਹੜ੍ਹ ਨਾਲ ਪ੍ਰਭਾਵਿਤ ਕਈ ਪਿੰਡ, ਕਈ ਤੁਸੀਂ ਦੇਖ ਰਹੇ ਹੋ ਜਗ੍ਹਾ। ਸੋ ਇੱਥੇ Industry ਤੇ ਕਿੰਨਾ ਕੁ ਅਸਰ ਪਿਆ ਹੈ, ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ Businessman ਨਰਿੰਦਰ ਸਿੰਘ ਭਮਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕੀ ਕਹਿਣਾ ਇਸ ਬਾਰੇ। ਸਰ, ਸਵਾਗਤ ਹੈ ਤੁਹਾਡਾ।
ਜੀ, thank you madam. ਇਸ ਤਰ੍ਹਾਂ ਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹਾਲਾਤ ਨੇ ਪੰਜਾਬ ਦੇ, ਖਾਸ ਕਰ ਜਿਹੜੇ 1988 'ਚ ਆਪਾਂ ਇੱਕ ਵਾਰੀ ਇਹ ਹਾਲਾਤ ਦਾ ਸਾਹਮਣਾ ਕੀਤਾ, ਜਦੋਂ ਕਿ ਚਾਂਸ ਨੇਮੇ ਤੱਕ ਪਾਣੀ ਆ ਗਿਆ ਸੀਗਾ, ਅਤੇ ਉਹੀ ਹਾਲਾਤ ਇੱਕ ਵਾਰੀ ਫੇਰ ਸਾਹਮਣੇ ਆ ਗਏ ਨੇ।
ਜੀ। ਹੂੰ। ਜੀ।
ਇਸ ਤੋਂ ਇੱਕ ਚੀਜ਼ ਤਾਂ ਸਾਬਤ ਹੁੰਦੀ ਹੈ ਕਿ ਜਿਹੜਾ ਕੁਦਰਤ ਦਾ ਕਹਿਰ ਬਹੁਤ ਜ਼ਿਆਦਾ ਵਰਪਿਆ। ਜਿੱਦਾਂ ਹਿਮਾਚਲ ਵਿੱਚ ਆਪਾਂ ਦੇਖ ਰਹੇ ਹਾਂ ਕਿ ਬੱਦਲਾਂ ਦੇ ਬੱਦਲ ਫਟ ਰਹੇ ਹੈ, ਘਰਾਂ ਦੇ ਘਰ ਰੁੜ ਰਹੇ ਹੈ, ਮੰਦਰ ਗੁਰਦੁਆਰੇ ਸਭ ਵਿੱਚ ਤਹਿਸ ਨਹਿਸ ਹੋ ਰਹੇ, ਲੋਕੀ ਮਲਬੇ ਦੇ ਵਿੱਚ ਦੱਬੇ ਜਾ ਰਹੇ ਨੇ।
ਜੀ।
ਦੂਸਰਾ ਇਹ ਵੀ ਹੈ ਕਿ ਜੇ ਆਪਾਂ ਦੇਖੀਏ ਤਾਂ ਥੋੜ੍ਹਾ ਆਪਾਂ ਨੂੰ ਇਹ ਵੀ ਲੱਗਦਾ ਕਿ ਗੌਰਮੈਂਟ, ਸਰਕਾਰ ਦੀ ਵੀ ਥੋੜ੍ਹੀ ਜਿਹੀ ਹਰ ਵਾਰੀ ਕੋਈ ਨਾ ਕੋਈ ਕਮੀ ਰਹਿ ਹੀ ਜਾਂਦੀ ਹੈ, ਕਿਉਂਕਿ ਅਗਰ ਜਦੋਂ ਅਸੀਂ ਦੇਖ ਰਹੇ ਹਾਂ ਕਿ 2 ਮਹੀਨੇ ਪਹਿਲਾਂ ਤੋਂ ਹਾਲਾਤ ਐਸੇ ਬਣਨੇ ਸ਼ੁਰੂ ਹੋ ਗਏ ਸੀਗੇ, ਤੇ ਸਾਨੂੰ ਉਸੇ ਵੇਲੇ ਤਿਆਰੀ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਸੀ ਵਾਰ ਲੈਵਲ 'ਤੇ।
ਜੀ।
ਜਿਹੜੇ ਵੀ ਸਾਡੇ ਕੰਸਰਨਡ ਜੋ ਡਿਪਾਰਟਮੈਂਟਸ ਨੇ ਜਾਂ ਡਿਪਟੀ ਕਮਿਸ਼ਨਰਸ ਨੇ ਜਾਂ ਜੋ ਵੀ ਡਿਪਾਰਟਮੈਂਟ ਨੇ, ਉਹਨਾਂ ਨੂੰ ਉਸੇ ਵੇਲੇ ਜਾਇਜ਼ਾ ਲੈਣਾ ਚਾਹੀਦਾ ਵੀ ਕਿੱਥੇ ਕਿੱਥੇ ਬਰੀਚ ਹੋ ਸਕਦੀ ਹੈ, ਕਿੱਥੋਂ ਕਿੱਥੋਂ ਪਾਣੀ ਸ਼ਹਿਰ ਦੇ ਵਿੱਚ ਐਂਟਰ ਹੋ ਸਕਦਾ, ਜਾਂ ਪਿੰਡਾਂ ਦੇ ਪਿੰਡ ਆਪਾਂ ਦੇਖ ਰਹੇ ਹਾਂ ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ, ਬਰਬਾਦ ਹੋ ਗਈਆਂ, ਲੋਕੀ ਸੜਕਾਂ 'ਤੇ ਆ ਗਏ ਔਰ ਕੈਂਪਾਂ 'ਚ ਰਹਿਣ ਨੂੰ ਮਜਬੂਰ ਹੋ ਗਏ।
ਜੀ।
ਸੋ ਇਹ ਬੜੇ ਦੇਖਿਆ ਜਾਵੇ ਤਾਂ ਜਿੱਥੇ ਕੁਦਰਤ ਦੀ ਕਰੋਪੀ ਹੈ, ਇਹਦੇ ਨਾਲ ਨਾਲ ਇਹ ਮੈਨ ਮੇਡ ਵੀ ਹਾਲਾਤ ਨੇ ਜਿਹੜੇ ਥੋੜ੍ਹੀ ਸਾਡੀ ਵੀ ਨਾਕਾਮੀਆਂ ਨੇ, ਸਰਕਾਰ ਦੇ ਲੈਵਲ 'ਤੇ ਕਹਿ ਲਓ ਜਾਂ ਲੋਕਾਂ ਦੇ ਲੈਵਲ 'ਤੇ ਕਹਿ ਲਓ।
ਜੀ, ਲੁਧਿਆਣਾ ਦੇ ਬੁੱਢੇ ਨਾਲੇ ਦੀ ਗੱਲ ਕਰ ਲਈਏ ਸਰ, 54 ਫੁੱਟ ਦਾ ਚੌੜਾਈ ਸੀਗੀ ਉਹਦੀ ਤੇ ਹਟਾ ਕੇ 34 ਫੁੱਟ ਕਰ ਦਿੱਤੀ ਕੁਝ ਲੀਡਰਸ ਨੂੰ ਖੁਸ਼ ਕਰਨ ਲਈ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜੋ ਆਸ-ਪਾਸ ਦੇ ਏਰੀਆਜ਼ ਨੇ ਉਹ ਸਾਰੇ ਜਿਹੜੇ ਨੇ ਪ੍ਰਭਾਵਿਤ ਹੋਏ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਗੰਦਾ ਨਾਲੇ ਵਾਲਾ ਪਾਣੀ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ, ਕੀ ਲੱਗਦਾ ਕਿ ਪਹਿਲਾਂ ਹੀ ਥੋੜ੍ਹੇ ਜਿਹੇ ਹਾਲਾਤ ਸੰਭਾਲ ਲੈਣੇ ਚਾਹੀਦੇ ਸੀ ਜੋ ਹੁਣ ਕੀਤੇ ਜਾ ਰਹੇ ਨੇ?
ਦੇਖੋ, ਆਪਾਂ ਦੇਖ ਰਹੇ ਸੀ ਪਹਿਲਾਂ ਬੁੱਢਾ ਨਾਲਾ ਬੁੱਢਾ ਦਰਿਆ ਕਿਹਾ ਜਾਂਦਾ ਹੁੰਦਾ ਸੀਗਾ, ਜਿੱਥੇ ਕਿ ਲੋਕੀ ਈਵਨ ਨਹਾਉਣ ਵੀ ਜਾਂਦੇ ਹੁੰਦੇ ਸੀਗੇ।
ਜੀ।
ਆਫ ਲੇਟ ਇਹਨਾਂ ਨੇ ਉਹਦੀ ਜਿਹੜੀ ਸਾਈਡ 'ਤੇ ਸੜਕਾਂ ਬਣਾ ਦਿੱਤੀਆਂ। ਦੇਖੋ, ਸੜਕਾਂ ਬਣਾਉਣ ਦੀ ਕੀ ਲੋੜ ਸੀਗੀ ਜਦੋਂ ਇੱਕ ਕੁਦਰਤ ਦੇ ਵੱਲੋਂ ਇੱਕ ਚੀਜ਼ ਬਣੀ ਹੋਈ ਹੈ, ਉਹਨੂੰ ਮੇਨਟੇਨ ਕਰਕੇ ਚਾਹੀਦਾ ਸੀ ਕਿ ਪਾਣੀ ਦੀ ਨਿਕਾਸੀ ਨੂੰ ਬਿਹਤਰ ਕੀਤਾ ਜਾਂਦਾ, ਬਰਸਾਤੀ ਪਾਣੀ ਦੀ ਨਿਕਾਸੀ ਜਾਂ ਸੀਵਰੇਜ ਨੂੰ ਪ੍ਰੋਪਰ ਕੀਤਾ ਜਾਂਦਾ, ਬਜਾਏ ਇਹਦੇ ਨਾਲ ਜਿਹੜੇ ਉੱਥੇ ਜੋ ਵੀ ਦੁਕਾਨਦਾਰ ਜਾਂ ਰੈਜ਼ੀਡੈਂਟ ਸੀਗੇ ਉਹਨਾਂ ਨੂੰ ਖੁਸ਼ ਕਰਨ ਦੀ ਖਾਤਰ ਇਹਨਾਂ ਨੇ ਉੱਥੇ ਰੋਡਸ ਬਣਾਤੇ ਉਹਨਾਂ ਦੇ ਘਰਾਂ ਦੇ ਮੂਹਰੇ ਜਾਂ ਦੁਕਾਨਾਂ ਦੇ ਮੂਹਰੇ, ਅਤੇ ਉਹਨਾਂ ਦੀ ਜਿਹੜੀ ਪ੍ਰੋਪਰਟੀ ਸੀ ਉਹਨਾਂ ਦੀ ਇੱਕ ਉਹਨਾਂ ਨੂੰ ਐਪਰੀਸ਼ੀਏਸ਼ਨ ਮਿਲ ਗਈ ਔਰ ਉਹਨਾਂ ਨੂੰ ਇੱਕ ਸਹੀ ਰਸਤੇ ਮਿਲ ਗਏ ਆਉਣ ਜਾਣ ਲਈ।
ਜੀ। ਜੀ। ਹੂੰ। ਹੂੰ। ਜੀ।
ਜਦ ਕਿ ਚਾਹੀਦਾ ਸੀ ਕਿ ਆਪਾਂ ਜਿਹੜਾ ਜੋ ਕੁਦਰਤ ਨੇ ਜੋ ਸਾਨੂੰ ਇੱਕ ਨਿਜ਼ਾਮ, ਇੱਕ ਵਸੀਲਾ ਦਿੱਤਾ ਸੀ, ਆਪਾਂ ਉਹਨੂੰ ਸੰਭਾਲਦੇ, ਉਹ ਦੇਖਦੇ ਕਿ ਉੱਥੇ ਪਾਣੀ ਪੋਲੂਟਡ ਨਾ ਹੋਵੇ ਜਾਂ ਪਾਣੀ ਜਿਹੜਾ ਉਹਦਾ ਪ੍ਰੋਪਰ ਉਹਦੀ ਨਿਕਾਸੀ ਹੋਵੇ ਜਾਂ ਉਹਦਾ ਵਹਾਅ ਪ੍ਰੋਪਰ ਰਹੇ।
ਹੂੰ। ਹੂੰ। ਹੂੰ।
ਉਹਨੂੰ 34 ਫੁੱਟ ਕਰਨਾ ਕੀ ਹੋਇਆ ਕਿ ਜਿਹੜਾ ਪਾਣੀ ਦਾ ਦਾਇਰਾ ਘਟਣ ਨਾਲ ਅਤੇ ਨੈਚੁਰਲੀ ਪਾਣੀ ਓਵਰਫਲੋ ਕਰਕੇ ਹੁਣ ਦੇਖੋ ਆਪਾਂ ਘਰਾਂ 'ਚ ਆ ਗਿਆ, ਫੈਕਟਰੀਆਂ 'ਚ ਆ ਗਿਆ।
ਹੂੰ।
ਹੁਣ
ਬੰਨ ਟੁੱਟ ਗਿਆ ਉੱਥੋਂ ਦਾ ਬੁੱਢੇ ਦਰਿਆ ਦਾ। ਆਸ-ਪਾਸ ਹਰਗੋਬਿੰਦ ਨਗਰ ਦੀ ਗੱਲ ਕਰ ਲਈਏ, ਹੋਰ ਕਈ ਜਿਹੜੇ ਏਰੀਆਜ਼ ਨੇ ਉਹ ਵੀ, ਉਹਨਾਂ ਦੇ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਵੀ ਗੰਦਾ, ਘਰਾਂ ਦੇ ਵਿੱਚ ਇੰਨਾ ਇੰਨਾ ਪਾਣੀ, ਲੋਕ ਮਤਲਬ ਫਸ ਗਏ ਉੱਥੇ ਕਹਿ ਸਕਦੇ ਆਪਾਂ।
ਨਹੀਂ ਮੈਡਮ, ਉਹ ਤਾਂ ਇਲਾਕੇ ਜਿਹੜੇ ਪ੍ਰਭਾਵਿਤ ਹੋਏ ਹੋਏ ਨੇ, ਜਿਹੜਾ ਆਪਾਂ ਹੁਣ ਸਤਲੁਜ ਦਰਿਆ ਵੀ ਦੇਖ ਲਓ ਇਸ ਵੇਲੇ, ਮਤਲਬ it's very alarming, ਦੇਖ ਕੇ ਡਰ ਲੱਗਦਾ ਜਦੋਂ ਪਾਣੀ ਉੱਥੋਂ ਨਿਕਲ ਰਿਹਾ, ਇਹ ਲੱਗਦਾ ਕਿਸੇ ਵੇਲੇ ਪੂਰਾ ਲੁਧਿਆਣਾ ਨਾ ਖਾ ਜਾਏ, ਓਵਰਫਲੋ ਹੋਇਆ ਪਿਆ।
ਜੀ। ਹੂੰ। ਹੂੰ। ਬਿਲਕੁਲ। ਹਾਂ, ਓਵਰਫਲੋ ਹੋਇਆ ਪਿਆ ਬਹੁਤ ਜ਼ਿਆਦਾ।
ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਲੈਕਟਿਵਲੀ ਜਿਹੜੀਆਂ ਹੈਗੀਆਂ ਨੇ, ਇਹਨਾਂ ਨੇ ਇੱਕ ਬਹੁਤ ਵੱਡਾ ਇੱਕ ਪ੍ਰਸ਼ਨ ਚਿੰਨ੍ਹ ਖੜ੍ਹਾ ਕੀਤਾ ਹੋਇਆ ਸਾਡੀ ਸਿਆਸਤਦਾਨਾਂ 'ਤੇ ਵੀ ਔਰ ਆਮ ਪਬਲਿਕ 'ਤੇ ਵੀ।
ਜੀ, ਇਹਦੇ 'ਚ ਲੀਡਰ ਦੀ ਗਲਤੀ ਮੰਨਦੇ ਹੋ ਜਾਂ ਨਗਰ ਨਿਗਮ ਵਾਲਿਆਂ ਦੀ?
ਦੇਖੋ ਮੈਡਮ, ਨਗਰ ਨਿਗਮ ਕਿਹਦੇ ਕਹਿਣ 'ਤੇ ਕੰਮ ਕਰਦੀ ਹੈ?
ਹੂੰ।
ਬਿਲਕੁਲ।
It's a politicians who drive the bureaucrats, ਕਿਉਂਕਿ ਜਦੋਂ ਪੋਲੀਟੀਸ਼ੀਅਨ ਦੇਖਦੇ ਕਿ ਇੱਥੇ ਜੀ 1000 ਜਾਂ 2000 ਵੋਟ ਹੈਗੀ ਹੈ, ਜੇ ਮੈਂ ਇਹਨਾਂ ਮੂਹਰੇ ਸੜਕ ਬਣਾ ਦੇਵਾਂ ਜਾਂ ਉਹਨਾਂ ਨੂੰ ਸੁਵਿਧਾ ਦੇ ਦੇਵਾਂ ਤੇ ਇਹ ਮੈਨੂੰ ਵੋਟਾਂ ਮਿਲ ਜਾਣਗੀਆਂ, ਉਹ ਫਿਰ ਆਪਣੇ ਹਿਸਾਬ ਦੇ ਨਾਲ ਨਗਰ ਨਿਗਮ ਤੋਂ ਕਹਿ ਕੇ ਉੱਥੇ ਜ਼ਬਰਦਸਤੀ ਇੱਕ ਐਸਟੀਮੇਟ ਪਾਸ ਕਰਵਾ ਕੇ ਸੜਕ ਬਣਵਾ ਦਿੱਤੀ ਜਾਂ ਉੱਥੇ ਕੁਝ ਹੋਰ ਕਰ ਦਿੱਤਾ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਜਦੋਂ ਆਪਾਂ ਇੱਕ ਪੜ੍ਹੇ ਲਿਖੇ ਇੱਕ ਜਾਗਰੂਕ ਨਾਗਰਿਕ ਹੋਣ ਦੇ ਨਾਤੇ ਆਪਾਂ ਇੱਕ ਐਜ਼ ਏ ਪੋਲੀਟੀਸ਼ੀਅਨ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਫਿਰ ਇਹੋ ਜਿਹੇ ਹਾਲਾਤ ਤੇ ਸਾਡੇ ਸਾਹਮਣੇ ਆਉਣੇ ਹੀ ਹੈ।
ਜੀ।
ਹੁਣ ਦੇਖੋ, ਹੁਣ ਇਹ ਸਾਰੇ ਭੱਜੇ ਜਾ ਰਹੇ ਨੇ, ਕੋਈ ਕਿੱਥੇ ਜਾ ਰਿਹਾ। ਮੈਨੂੰ ਸੀਐਮ ਸਾਹਿਬ ਨੇ ਕਹਤਾ ਮੇਰਾ ਚੌਪਰ ਵੀ ਲੈ ਲਓ। ਕੀ ਇੱਕ ਚੌਪਰ ਸਫੀਸ਼ੀਐਂਟ ਹੈ ਸਾਰਿਆਂ ਨੂੰ ਸੁਵਿਧਾ ਦੇਣ ਲਈ? ਆਪਾਂ ਦੇਖਦੇ ਹਾਂ ਕਿ ਚੌਪਰ ਪ੍ਰੋਪਰ ਉਹਨਾਂ ਨੂੰ ਜਿਹੜੀਆਂ ਖਾਣ ਪੀਣ ਦੀ ਸਮੱਗਰੀ ਤੱਕ ਨਹੀਂ ਪਹੁੰਚ ਰਹੀ, ਜਿਹੜਾ ਪਹੁੰਚਦਾ ਵੀ ਉਹ ਪਾਣੀ 'ਚ ਗਿੱਲਾ ਹੋ ਰਿਹਾ, ਬਰਬਾਦ ਹੋ ਰਿਹਾ।
ਜੀ।
ਸੋ ਚਾਹੀਦਾ ਸੀਗਾ ਕਿ ਮਤਲਬ ਪਹਿਲਾਂ ਹੀ ਮੇਜ਼ਰ ਲਏ ਜਾਂਦੇ 2-3 ਮਹੀਨੇ ਪਹਿਲਾਂ ਹੀ। ਜਦੋਂ ਅਸੀਂ ਹਿਮਾਚਲ 'ਚ ਦੇਖ ਲਿਆ ਸੀ ਕਿ ਇੱਥੇ ਤਰਾਸਦੀ ਸ਼ੁਰੂ ਹੋ ਗਈ ਹੈ, ਉੱਥੇ ਬੱਦਲ ਫਟ ਰਹੇ ਆ, ਜੋ ਵੀ ਹੋ ਰਿਹਾ, ਅਲਟੀਮੇਟਲੀ ਪਾਣੀ ਤੇ ਸਾਡੇ ਇੱਥੇ ਪੰਜਾਬ 'ਚ ਹੀ ਆਉਣਾ ਸੀ ਨਾ, ਉੱਪਰੋਂ ਥੱਲੇ ਹੀ ਆਉਣਾ ਸੀਗਾ, ਤੇ ਸਾਨੂੰ ਉਹਨੇ ਤਿਆਰ ਹੋ ਜਾਣਾ ਚਾਹੀਦਾ ਸੀ, ਦੇਖ ਲੈਣਾ ਚਾਹੀਦਾ ਸੀ ਵੀ ਕਿੱਥੇ ਕਿੱਥੇ।
ਜੀ। ਹਰ ਵਾਰੀ ਦੇਖਦੇ ਆਪਾਂ ਇਦਾਂ ਹੀ ਹੁੰਦਾ, ਹਰ ਵਾਰੀ ਜਦੋਂ ਵੀ ਬੁੱਢੇ ਨਾਲੇ ਦੀ ਗੱਲ ਕਰ ਲਈਏ, ਸਤਲੁਜ ਦਰਿਆ ਦੀ, ਜਦੋਂ ਵੀ ਬਾਰਿਸ਼ ਵਾਲਾ ਟਾਈਮ ਹੁੰਦਾ ਤੇ ਉਦੋਂ ਹਰ ਵਾਰ ਉੱਥੇ ਜਾ ਕੇ ਜਿਵੇਂ ਬੰਨ ਟੁੱਟ ਗਿਆ ਬੁੱਢੇ ਨਾਲੇ ਦਾ ਤਾਂ ਲੀਡਰਸ ਪਹੁੰਚ ਗਏ।
ਜੀ।
ਤਾਂ ਇਹ ਨਹੀਂ ਹੈ ਕਿ ਪਹਿਲਾਂ ਹੀ ਇੰਤਜ਼ਾਮ ਕਰ ਲੈਣਾ ਚਾਹੀਦਾ ਸੀ, ਕਿਉਂਕਿ ਜੋ ਇਹ ਬਣੇ ਹਾਲਾਤ ਬਣੇ, ਲੁਧਿਆਣਾ ਇਸ ਟਾਈਮ ਪੂਰੀ ਤਰ੍ਹਾਂ, ਜਿੱਥੇ ਲੁਧਿਆਣਾ ਕਹਿ ਦਈਏ ਆਪਾਂ ਆਪਣੇ ਲੁਧਿਆਣਾ ਦੀ ਗੱਲ ਕਰ ਰਹੇ, ਜਿੱਥੇ ਵੈਸੇ ਤਾਂ ਪੂਰਾ ਪੰਜਾਬ ਹੀ ਇਸ ਟਾਈਮ ਹੜ੍ਹ ਨਾਲ ਪ੍ਰਭਾਵਿਤ ਹੈ, ਪਰ ਲੁਧਿਆਣੇ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਹੀ ਖਰਾਬ ਨੇ।
ਮੈਡਮ, ਸਾਡੀ ਤੇ ਜਿਹੜੀ Industry ਪਹਿਲਾਂ ਹੀ ਬਹੁਤ ਨੁਕਸਾਨ ਝੱਲ ਰਹੀ ਸੀਗੀ। ਪਹਿਲਾਂ ਬਾਰਿਸ਼ਾਂ ਨੇ ਸਾਡਾ ਬੁਰਾ ਹਾਲ ਕਰ ਰੱਖਿਆ, ਫਿਰ ਉਸ ਤੋਂ ਬਾਅਦ 'ਚ USA ਨੇ ਸਾਡੇ 'ਤੇ ਬਹੁਤ ਵੱਡੀ ਮਿਹਰਬਾਨੀ ਕੀਤੀ ਟੈਰਿਫ ਲਾ ਕੇ। ਸਾਡੀਆਂ ਖਾਸ ਕਰ ਜਿਹੜੀਆਂ ਨਟ ਬੋਲਟ ਦੀ ਫਾਸਟਨਰ Industry ਹੈ, ਇਹਦੇ 50% ਟੈਰਿਫ ਲਾ ਕੇ ਸਾਡੀ Industry ਵੈਸੇ ਹੀ ਬੰਦ ਕਰ ਦਿੱਤੀ।
ਜੀ।
ਜਿਹੜਾ ਮਾੜਾ ਮੋਟਾ ਕੰਮ ਚੱਲਦਾ ਸੀ ਬਰਸਾਤਾਂ ਨਾਲ, ਦੇਖੋ ਜਿਹੜੇ ਸਾਡੇ ਵਰਕਰ ਆਉਂਦੇ ਨੇ ਜਾਂ ਜਿਹੜੇ ਸਾਡੇ ਕੋਈ ਬਾਹਰੋਂ ਵਪਾਰੀ ਨੇ ਆਉਣਾ ਹੁੰਦਾ, ਉਹ ਸਾਰਾ ਕੰਮ ਰੁਕ ਗਿਆ।
ਬਿਲਕੁਲ, Industry ਤੇ ਵੀ ਬਹੁਤ ਬੁਰਾ ਅਸਰ ਪਿਆ ਵਾ ਇਹਦੇ ਨਾਲ।
ਹਾਂ ਮੈਡਮ, ਦੇਖੋ ਸਾਡੀਆਂ ਫੈਕਟਰੀਆਂ ਦੇ ਵਿੱਚ ਜਿਹੜੇ ਲੋ ਲਾਈਂਗ ਏਰੀਆ 'ਚ ਫੈਕਟਰੀਆਂ ਨੇ, ਉਹਨਾਂ 'ਚ ਪਾਣੀ ਚਲਾ ਗਿਆ, ਮਸ਼ੀਨਾਂ ਖੜ੍ਹ ਗਈਆਂ ਨੇ, ਮੋਟਰਾਂ ਸੜ ਗਈਆਂ ਨੇ।
ਹੂੰ ਹੂੰ
ਈਵਨ ਸਾਡੀਆਂ ਫੈਕਟਰੀਆਂ ਵੀ, ਮੇਰੀ ਆਪਣੀ ਫੈਕਟਰੀ ਕਵਾਂ, ਜੇ ਤੁਸੀਂ ਵਿਜ਼ਿਟ ਕਰੋ, ਮੇਰੀ ਆਪਣੀ ਕੰਧ ਦੀਵਾਰ ਢਹਿ ਗਈ ਕੱਲ੍ਹ ਬਰਸਾਤ ਦੇ ਕਰਕੇ।
ਹੂੰ ਜੀ, ਬਰਸਾਤ ਕਾਰਨ।
ਹਾਂ ਬਿਲਕੁਲ, ਮਤਲਬ ਨੁਕਸਾਨ ਤੇ ਹੋ ਹੀ ਜਾ ਰਹੇ ਨੇ, ਪਰ ਇਹ ਆ ਵੀ ਸਾਨੂੰ ਆਪਣੀ ਤਕਲੀਫ ਹਲੇ ਘੱਟ ਨਜ਼ਰ ਆ ਰਹੀ ਹੈ।
ਜੀ। ਹੂੰ
ਸਾਨੂੰ ਉਹਨਾਂ ਭਰਾਵਾਂ ਵਾਸਤੇ, ਉਹਨਾਂ ਕਿਸਾਨ ਵੀਰਾਂ ਵਾਸਤੇ ਬੜਾ ਦੁੱਖ ਹੋ ਰਿਹਾ ਜਦੋਂ ਅਸੀਂ ਦੇਖਦੇ ਹਾਂ ਕਿ ਫਸਲਾਂ ਜਿਹੜੀਆਂ ਉਹਨਾਂ ਦੀ ਸੀਗੀਆਂ, ਜਿਹਨੂੰ ਕਿ ਫਸਲ ਨੂੰ ਆਪਣਾ ਆਪਣਾ ਪੁੱਤਾਂ ਦੇ ਬਰਾਬਰ ਗਿਣਦੇ ਆ ਨਾ, ਆਪਣੀ ਔਲਾਦ ਦੇ ਬਰਾਬਰ, ਉਹ ਸਾਰੀ ਫਸਲ ਬਰਬਾਦ ਹੋ ਗਈ।
ਹੂੰ ਹੂੰ
10-10 ਫੁੱਟ, 15-15 ਫੁੱਟ ਪਾਣੀ ਖੜ੍ਹਾ ਹੈ, ਲੋਕੀ ਘਰਾਂ 'ਚੋਂ ਬਾਹਰ ਨਿਕਲਣ ਨੂੰ ਮਜਬੂਰ ਨੇ, ਖਾਣਾ ਨਹੀਂ ਹੈ, ਪੀਣਾ ਨਹੀਂ ਹੈ।
ਹੂੰ
ਔਰ ਮੈਂ ਮਤਲਬ ਇਸ ਜਿਹੜੀ ਸੰਕਟ ਦੀ ਘੜੀ ਵਿੱਚ ਜੋ ਸਾਡੀ Industry ਸਾਹਮਣੇ ਆਈ ਹੈ, ਉਹ ਵੀ ਇੱਕ ਸ਼ਲਾਘਾਯੋਗ ਕਦਮ ਹੈ ਸਾਡੀ Industry ਵੱਲੋਂ, ਸਾਡੀਆਂ ਵੱਖ-ਵੱਖ ਅਦਾਰਿਆਂ ਵੱਲੋਂ, ਜੋ ਵੀ ਉਹਨਾਂ ਦੀ ਸਮਰੱਥਾ ਤੋਂ ਵੱਧ ਕੇ ਉਹਨਾਂ ਨੇ ਇਹਦੇ ਵਾਸਤੇ ਜੋ ਵੀ ਆਪਣੇ ਵੱਲੋਂ ਕੰਟਰੀਬਿਊਸ਼ਨ ਕੀਤਾ, ਕੈਸ਼ ਇਨ ਕਾਈਂਡ ਵੀ ਕੀਤਾ, ਲੋਕਾਂ ਨੇ ਸਮੱਗਰੀ ਭੇਜੀ ਆ, ਕੱਪੜੇ ਭੇਜੇ ਨੇ, ਰਾਸ਼ਨ ਭੇਜਿਆ।
ਹੂੰ ਜੀ।
ਇਵਨ ਸਾਡੇ ਵੀ ਕੱਲ੍ਹ ਪਰਸੋਂ 2-3 ਟਰੱਕ ਭਰ ਕੇ ਗਏ ਨੇ।
ਹੂੰ ਬਿਲਕੁਲ, ਆਰਤੀ ਸਟੀਲ ਵੱਲੋਂ ਵੀ ਡੀਸੀ ਨੂੰ ਜਿਹੜਾ 5 ਲੱਖ ਦਿੱਤਾ ਗਿਆ ਇਹਨਾਂ ਹੜ੍ਹ ਪੀੜਤਾਂ ਵਾਸਤੇ।
ਨਹੀਂ ਮੈਡਮ, ਹੋਰ ਵੀ ਸਾਡੇ ਕਈ ਇੰਡਸਟਰੀਲਿਸਟ ਨੇ, ਬੜੇ ਲੋਕ ਗੁਪਤਦਾਨ ਵੀ ਕਰਦੇ ਨੇ, ਕਿਉਂਕਿ ਦੇਖੋ ਜਦੋਂ ਮੁਸੀਬਤ ਆਉਂਦੀ, ਪੰਜਾਬੀਆਂ ਦੀ, ਪੰਜਾਬੀ ਦੀ ਹੀ ਖੂਬੀ ਹੈ ਕਿ ਇਹ ਤਾਂ ਸੜਕ 'ਤੇ ਵੀ ਲੰਗਰ ਲਾ ਕੇ ਬਹਿ ਜਾਂਦੇ ਆ।
ਜੀ ਜੀ। ਹੂੰ ਹੂੰ
ਮਤਲਬ ਫਿਰ ਇੰਸ਼ੋਰ ਕਰਦੇ ਕਿ ਪਹਿਲਾਂ ਸਾਡਾ ਪੇਟ ਬਾਅਦ 'ਚ ਭਰੇ, ਪਹਿਲਾਂ ਜਿਹੜੇ ਸਾਡੇ ਭੈਣ ਭਰਾ ਜਿਹੜੇ ਤਕਲੀਫ 'ਚ ਨੇ, ਪਹਿਲਾਂ ਉਹਨਾਂ ਦੇ ਢਿੱਡ 'ਚ ਦਾਣਾ ਜਾਵੇ।
ਹੂੰ ਜੀ।
ਸੋ ਦੁੱਖ ਦੀ ਘੜੀ ਹੈ ਔਰ ਸਾਡੀ Industry, ਹਾਲਾਂਕਿ ਅਸੀਂ ਵੀ ਤਕਲੀਫ ਵਿੱਚ ਹਾਂ, ਪਰ ਸਾਡੀ ਤਕਲੀਫ ਘੱਟ ਹੈ, ਤਕਲੀਫ ਉਹਨਾਂ ਦੀ ਜ਼ਿਆਦਾ ਜਿਹੜੇ ਇਸ ਵੇਲੇ ਸਾਡੇ ਭਰਾ ਘਰੋਂ ਬਾਹਰ ਰਹਿਣ ਨੂੰ ਮਜਬੂਰ ਨੇ, ਜਿਨ੍ਹਾਂ ਦੇ ਖੇਤਾਂ ਦੇ ਖੇਤ ਬਰਬਾਦ ਹੋ ਗਏ, ਜਿਨ੍ਹਾਂ ਦੇ ਖੇਤਾਂ 'ਚ ਘਰ ਸੀਗੇ, ਘਰ ਖਰਾਬ ਬਰਬਾਦ ਹੋ ਗਏ, ਉਹਨਾਂ ਦੇ ਵਿਚਾਰਿਆਂ ਦੇ ਪਸ਼ੂ ਮਾਰੇ ਗਏ, ਉਹਨਾਂ ਵਾਸਤੇ ਬੜੀ ਇੱਕ ਹਮਦਰਦੀ ਵੀ ਆ ਔਰ ਅਸੀਂ ਮਿਲ ਜੁਲ ਕੇ ਪ੍ਰਯਾਸ ਵੀ ਕਰ ਰਹੇ ਹਾਂ ਕਿ ਇਸ ਪੋਜੀਸ਼ਨ ਦੇ ਵਿੱਚ ਜੋ ਵੀ ਵੱਧ ਤੋਂ ਵੱਧ ਮਦਦ ਹੋ ਸਕੇ ਅਸੀਂ ਕਰੀਏ।
ਹੂੰ ਜੀ। ਹੂੰ ਇਸ ਟਾਈਮ ਲੀਡਰਸ ਦੇਖ ਰਹੇ ਆਪਾਂ ਹੁੰਮ ਹੁਮਾ ਕੇ ਬਾਹਰ ਨਿਕਲ ਰਹੇ ਨੇ, ਚਾਹੇ ਆਪਾਂ ਗੱਲ ਕਰ ਲਈਏ ਸੋਸ਼ਲ ਮੀਡੀਆ ਦੀ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਕਾਫੀ, ਗੱਲ ਕਰਦੇ ਹਾਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਵੱਲੋਂ ਇੱਕ ਵੀਡੀਓ ਦੇ ਵਿੱਚ ਦਿਖਾਇਆ ਗਿਆ ਮੇਰੇ ਵੱਲੋਂ ਬੰਨ ਜਿਹੜਾ ਉਸ ਤੇ ਕੰਟਰੋਲ ਕੀਤਾ ਗਿਆ ਜਾਂ ਬੰਨ ਬਣਾ ਦਿੱਤਾ ਗਿਆ, ਲੋਕਾਂ ਦੀ ਮਦਦ ਕੀਤੀ ਗਈ ਹੈ। ਤੁਸੀਂ ਰਾਜਨੀਤੀ ਮੰਨਦੇ ਹੋ ਇਹਨੂੰ ਜਾਂ ਫਿਰ ਕਿਸ ਤਰ੍ਹਾਂ? ਕਿਉਂਕਿ ਅਗਰ ਲੀਡਰਸ ਦੀ ਗੱਲ ਨਹੀਂ ਕਰ ਰਹੇ, ਆਰਟਿਸਟ, ਸੈਲੀਬ੍ਰਿਟੀ ਸਾਰੇ ਪਹੁੰਚੇ ਹੋਏ ਨੇ ਲੋਕਾਂ ਦੇ ਘਰਾਂ ਦੇ ਵਿੱਚ ਬੋਟ ਲੈ ਕੇ, ਉਧਰ ਪਿੰਡਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਸਮੱਗਰੀ ਜਿਹੜੀ ਉਹਨਾਂ ਦੇ ਘਰੇ ਪਹੁੰਚਾਈ ਜਾ ਰਹੀ ਹੈ। ਕੀ ਮੰਨਦੇ ਹੋ ਇਹਨੂੰ ਤੁਸੀਂ? ਰਾਜਨੀਤੀ ਮੰਨਦੇ ਹੋ, ਸੋਸ਼ਲ ਮੀਡੀਆ ਤੇ ਇੱਕ ਸ਼ੌ ਆਫ ਮੰਨਦੇ ਹੋ ਜਾਂ ਕੀ ਮੰਨਦੇ ਹੋ ਤੁਸੀਂ?
ਨਹੀਂ, ਜਿਹੜਾ ਜਿੱਥੋਂ ਤੱਕ ਤੇ ਮੈਡਮ ਆਰਟਿਸਟ ਦੀ ਗੱਲ ਹੈ, ਜਿੱਦਾਂ ਸਾਡੇ ਦਿਲਜੀਤ ਦੋਸਾਂਝ ਜਾਂ ਹੋਰ ਕਲਾਕਾਰਾਂ ਨੇ ਅੱਗੇ ਵੱਧ ਕੇ ਹੱਥ ਵਧਾਇਆ ਹੈ, ਉਹ ਇੱਕ ਅੱਛਾ ਗੈਸਚਰ ਆ ਉਹਨਾਂ ਦਾ, ਕਿਉਂਕਿ ਉਹਨਾਂ ਨੇ ਬੀਇੰਗ ਅ ਪੰਜਾਬੀ ਉਹਨਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਨੇ ਪੰਜਾਬ ਦੇ ਪੰਜਾਬੀ ਹੋਣ ਕਰਕੇ, ਪੰਜਾਬੀ ਸੰਗੀਤ ਦੇ ਕਰਕੇ ਖੜ੍ਹਦੇ ਨੇ ਵੀ ਉਹਨਾਂ ਨੇ ਚਲੋ ਜੋ ਵੀ ਉਹਨਾਂ ਕੋਲ ਸੀ ਉਹਨਾਂ ਨੇ ਆਪਣੇ ਵੱਲੋਂ, ਕਿਸੇ ਨੇ ਪਿੰਡ ਗੋਦ ਲੈ ਲਏ 10 ਪਿੰਡ, ਕਿਸੇ ਨੇ ਕੀ ਕਰ ਦਿੱਤਾ, ਉਹ ਤੇ ਇੱਕ ਅੱਛਾ ਗੈਸਚਰ ਉਹਨਾਂ ਦਾ।
ਹੂੰ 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 ਜੀ। ਜੀ। ਹੂੰ ਹੂੰ ਪੰਜਾਬੀ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਖੜਦੇ ਹਰ ਮੁਸ਼ਕਲ ਘੜੀ ਦੇ ਵਿੱਚ। ਹੂੰ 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 ਜੀ।
ਪਰ ਜਿੱਥੋਂ ਤੱਕ ਪੋਲੀਟੀਸ਼ਨ ਕਹੀਏ, ਦੇਖੋ ਮੈਡਮ ਬੜੀ ਅਫਸੋਸ ਦੀ ਗੱਲ ਹੈ ਕਿ ਸੋਸ਼ਲ ਮੀਡੀਆ 'ਤੇ ਵੀਡੀਓ ਪਾ ਪਾ ਦਿਖਾ ਰਹੇ, ਯਾਰ ਸ਼ਰਮ ਕਰੋ, ਇਹ ਆਪਾਂ ਕੋਈ ਦਿਖਾਵਾ ਕਰਦੇ ਪਏ ਹਾਂ?
ਹੂੰ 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 ਇਹ ਪਾਰਟਿਕੂਲਰ ਆਪਾਂ ਇੱਕ ਚੀਜ਼ ਬਾਰੇ ਨਹੀਂ ਕਹਿ ਰਹੇ, ਇੱਕ ਇਨਸਾਨ ਬਾਰੇ ਨਹੀਂ ਕਹਿ ਰਹੇ, ਆਪਾਂ ਸਾਰੇ ਲੀਡਰਸ, ਤੁਸੀਂ ਦੇਖ ਰਹੇ ਹੋ ਇਸ ਟਾਈਮ ਸੋਸ਼ਲ ਮੀਡੀਆ ਭਰਿਆ ਪਿਆ ਪੂਰਾ ਫੇਸਬੁੱਕ।
ਮੈਡਮ ਮੈਂ ਉੱਥੇ ਹੀ ਆ ਰਿਹਾ ਵੀ ਬੜੀ ਸ਼ਰਮ ਕਰੋ ਵੀ ਤੁਹਾਨੂੰ ਕਿਉਂ ਚੂਜ਼ ਕੀਤਾ ਗਿਆ ਸੀ, ਤੁਹਾਨੂੰ ਕਿਉਂ ਇਲੈਕਟ ਕੀਤਾ ਗਿਆ?
ਹੂੰ ਹੂੰ ਹੂੰ
ਇਸੇ ਲਈ ਕੀਤਾ ਗਿਆ ਵੀ ਤੁਸੀਂ ਇੱਕ ਜਨਤਾ ਦੀ ਸੇਵਾ ਕਰਨੀ ਹੈ, ਉਹਦੇ ਵਾਸਤੇ ਤੁਹਾਨੂੰ ਵੋਟਾਂ ਪਾਈਆਂ ਗਈਆਂ, ਤੁਹਾਨੂੰ ਫੰਡ ਮਿਲੇ ਨੇ, ਤੁਹਾਨੂੰ ਸਭ ਕੁਝ ਮਿਲਿਆ, ਤੁਹਾਨੂੰ ਸਿਕਿਉਰਿਟੀ ਗਾਰਡ ਮਿਲੇ, ਗੱਡੀਆਂ ਮਿਲੀਆਂ, ਫ੍ਰੀ ਡੀਜ਼ਲ ਪੈਟਰੋਲ ਮਿਲੇ ਅਤੇ ਸੁਵਿਧਾਵਾਂ ਮਿਲੀਆਂ, ਕੋਠੀਆਂ ਮਿਲੀਆਂ, ਬੰਗਲੇ ਮਿਲੇ, ਫਲੈਟ ਮਿਲੇ।
ਹੂੰ ਹੂੰ
ਅਤੇ ਹੁਣ ਤੁਸੀਂ ਜੇ ਦੋ ਪੋਸਟਾਂ ਪਾ ਕੇ ਖੜ੍ਹ ਕੇ ਇੱਕ ਜਗ੍ਹਾ ਪਾਣੀ ਕੋਲੇ ਅਤੇ ਇੱਕ ਬੋਰੀ ਫੜਾ ਕੇ ਕਹਿੰਦੇ ਪਏ ਲਓ ਜੀ ਅਸੀਂ ਆ ਗਏ ਜੀ, ਉੱਥੇ ਕਿਸੇ ਅਫਸਰ ਨੂੰ ਝਾੜ ਪਾਤੀ, ਤੂੰ ਕੀ ਕਰਦਾ ਪਿਆ, ਤੂੰ ਕਿੱਥੇ ਸੀਗਾ, ਤੂੰ ਇੰਨੀ ਦੇਰ ਲਾਤੀ ਆਉਣ 'ਚ।
ਹੂੰ ਹੂੰ
ਯਾਰ ਹੁਣ ਜੋ ਕਹਿੰਦੇ ਪਏ ਹੋ, 2 ਮਹੀਨੇ ਪਹਿਲਾਂ ਕਹਿੰਦੇ ਜਦੋਂ ਲੋੜ ਸੀ।
ਜੀ।
ਜਦੋਂ ਤੁਸੀਂ ਪੋਲੀਟੀਸ਼ਨ ਹੋ, ਤੁਹਾਨੂੰ ਇੰਨੀ ਸਮਝ ਨਹੀਂ ਵੀ ਜਦੋਂ ਹਿਮਾਚਲ ਦੇ ਵਿੱਚ ਤਰਾਸਦੀ ਸ਼ੁਰੂ ਹੋ ਚੁੱਕੀ ਹੈ, ਉੱਥੇ ਜੰਮੂ ਕਸ਼ਮੀਰ ਦੇ ਵਿੱਚ ਪਾਣੀ ਦੇ ਉੱਥੇ ਹੜ੍ਹ ਵਹਿ ਰਹੇ ਨੇ, ਉੱਥੋਂ ਪਾਣੀ ਕਿੱਥੇ ਆਉਣਾ?
ਹੂੰ
ਸਾਡੇ ਹੀ ਆਉਣਾ ਨਾ।
ਹੂੰ ਜੀ।
ਉਹ ਉਦੋਂ ਆਪਾਂ ਕਿੱਥੇ ਸੀਗੇ? ਉਦੋਂ ਦਿਖਾਉਂਦੇ 2 ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ, ਲਓ ਜੀ ਮੈਂ ਇੱਥੇ ਆ ਗਿਆ, ਮੈਂ ਇੱਥੇ ਐਸਡੀਐਮ ਬੁਲਾ ਲਿਆ, ਮੈਂ ਇੱਥੇ ਡੀਸੀ ਬੁਲਾ ਲਿਆ, ਮੈਂ ਇੱਥੇ ਇਰੀਗੇਸ਼ਨ ਡਿਪਾਰਟਮੈਂਟ ਬੁਲਾ ਲਿਆ, ਮੈਂ ਇੱਥੇ ਆਹ ਕੰਮ ਸ਼ੁਰੂ ਕਰਾਤਾ, ਮੈਂ ਪ੍ਰੀਕਾਸ਼ਨਰੀ ਮੇਜ਼ਰ ਲੈ ਲਿਆ।
ਹੂੰ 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 ਜੀ।
ਹੁਣ ਅਸੀਂ ਫੈਕਟਰੀਆਂ ਚਲਾਉਂਦੇ ਹਾਂ ਮੈਡਮ, ਸਾਨੂੰ ਪਤਾ ਹੁੰਦਾ ਵੀ ਸਾਡੇ ਜਿਹੜੀ ਮਸ਼ੀਨਾਂ ਨੂੰ ਮੇਨਟੇਨੈਂਸ ਚਾਹੀਦੀ ਹੈ।
ਹੂੰ ਹੂੰ ਜੀ।
ਅਸੀਂ ਮਸ਼ੀਨ ਟੁੱਟਣ ਤੋਂ ਬਾਅਦ ਥੋੜ੍ਹੀ ਮਸ਼ੀਨ ਠੀਕ ਕਰਾਉਂਦੇ ਹਾਂ।
ਹੂੰ ਬਿਲਕੁਲ।
ਅਸੀਂ ਇੱਕ ਰੂਟੀਨ ਬਣਾਈ ਹੁੰਦੀ ਲੈ ਵੀ 6 ਮਹੀਨੇ ਬਾਅਦ ਹਰ ਮਸ਼ੀਨ ਦੀ ਮੇਨਟੇਨੈਂਸ ਹੋਣੀ ਹੋਣੀ ਹੈ, ਤਾਂ ਕਿ ਉਹ 'ਚ ਜੇ ਮਾੜੀ ਮੋਟੀ ਵੀ ਕਮੀ ਪੇਸ਼ੀ ਹੈ ਤਾਂ ਕੋਈ ਠੀਕ ਹੋ ਜਾਏ, ਤਾਂ ਕਿ ਮਸ਼ੀਨ 'ਚ ਬ੍ਰੇਕਡਾਊਨ ਨਾ ਹੋਵੇ।
ਹੂੰ ਜੀ। ਹੂੰ
ਅਤੇ ਇਹਨਾਂ ਦਾ ਫਰਜ਼ ਇਹੀ ਬਣਦਾ ਸੀ, ਜਦੋਂ ਇਹਨਾਂ ਨੇ ਦੇਖ ਲਿਆ ਸੀ ਵੀ already we are about to face that crisis, ਆਉਣ ਵਾਲੇ ਨੇ, ਸਾਡੇ ਬੂਹੇ 'ਤੇ ਖੜ੍ਹੇ ਹੋਏ ਸੀਗੇ, ਆਪਾਂ ਉਦੋਂ ਤੇ ਆਰਾਮ ਨਾਲ ਬੈਠ ਕੇ ਮੀਟਿੰਗਾਂ ਕਰਦੇ ਰਹੇ।
ਹੂੰ ਹੂੰ
ਹਾਂਜੀ, ਹੁਣ ਜਦੋਂ ਸਭ ਕੁਝ ਹੋ ਗਿਆ, ਹੁਣ ਆਪਾਂ ਵੀਡੀਓ ਪਾਉਣੇ ਸ਼ੁਰੂ ਕਰਦੇ।
ਹੂੰ
ਮੈਨੂੰ ਤਾਂ ਬੜਾ ਦੁੱਖ ਹੁੰਦਾ, ਬੜੀ ਤਕਲੀਫ ਹੁੰਦੀ ਹੈ, ਮਤਲਬ we are pain to see the behaviour of leaders.
ਜੀ। ਬਿਲਕੁਲ।
ਯਾਰ, ਦੁੱਖ ਦੀ ਘੜੀ ਦੇ ਵਿੱਚ ਤੁਸੀਂ ਤੇ ਤੁਹਾਨੂੰ ਚਾਹੀਦਾ ਕਿ ਤੁਸੀਂ ਕੰਮ ਕਰੋ। ਤੁਸੀਂ ਦੋ ਦੋ ਪੋਸਟਾਂ ਪਵਾ ਕੇ ਫਿਰ ਆਪਣੇ ਬੰਦਿਆਂ ਕੋਲ ਲਾਈਕ ਜਾਂ ਜੋ ਯਾਰ, this is not the time to do this.
ਹੂੰ ਹੂੰ
Publicity the time ਨਹੀਂ ਹੈ, ਦੁੱਖ ਦਾ ਟਾਈਮ ਹੈ ਭਰਾ ਮੇਰਾ।
ਜੀ।
ਦੁੱਖ ਦੇ ਵਿੱਚ ਲੋਕਾਂ ਨਾਲ ਖੜੋ, ਇਹ ਵੀਡੀਓ ਨਾ ਪਾਓ, ਕੰਮ ਕਰੋ, ਕੰਮ ਕਰਕੇ ਦਿਖਾਓ।
ਹੂੰ ਅਗਰ ਇੰਡੀਆ ਦੀ ਗੱਲ ਕਰੀਏ, ਆਪਣੇ ਪੰਜਾਬ ਦੀ, ਸਰ ਪਹਿਲਾਂ ਹੀ ਆਲਰੇਡੀ ਪਿੱਛੇ ਕਈ ਮਤਲਬ ਕਈ ਸਾਲਾਂ ਪਿੱਛੇ ਚੱਲ ਰਿਹਾ ਹੈ, ਤਾਂ ਅਗਰ ਬਾਹਰ ਦੀ ਗੱਲ ਕਰੀਏ ਸਰ, ਅਬਰੋਡ ਦੀ, ਤਾਂ ਦੋਨਾਂ ਵਿੱਚ ਬਹੁਤ ਫਰਕ ਹੈ। ਕੀ ਲੱਗਦਾ ਪੰਜਾਬ ਦੇ ਹਾਲਾਤ ਹਰ ਵਾਰ ਇੱਦਾਂ ਹੀ ਰਹਿਣਗੇ? ਕਿਉਂਕਿ ਹਰ ਵਾਰ ਬਾਰਿਸ਼ ਹੁੰਦੀ ਹੈ, ਹਰ ਵਾਰ ਇਹੀ ਕੁਝ ਪੰਜਾਬ ਨੂੰ ਹੜ੍ਹ ਨਾਲ ਪ੍ਰਭਾਵਿਤ ਹੋਣਾ ਪੈਂਦਾ, ਕਈ ਲੋਕ ਇਸ ਦੇ ਨਾਲ ਮਤਲਬ ਪੀੜਿਤ ਹੁੰਦੇ, ਹਰ ਵਾਰ ਇੱਦਾਂ ਹੁੰਦਾ ਹੈ। ਕੀ ਕਾਰਨ ਮੰਨਦੇ ਹੋ? ਕੀ ਲੱਗਦਾ ਕਿ ਹੋਣਗੇ ਹਾਲਾਤ ਪੰਜਾਬ ਦੇ ਸਹੀ ਕਦੀ?
ਤੇ ਕੋਈ 'ਚ ਸਭ ਤੋਂ ਵੱਡੀ ਗੱਲ ਹੈ ਕਮਿਊਨੀਕੇਸ਼ਨ ਗੈਪ ਜਿਹੜਾ ਸੈਂਟਰ ਗੌਰਮੈਂਟ ਅਤੇ ਸਟੇਟ ਗੌਰਮੈਂਟ ਦੇ ਵਿੱਚ।
ਹੂੰ ਹੂੰ
ਹੁਣ ਸੈਂਟਰ ਗੌਰਮੈਂਟ ਦੇਖੋ, ਮੈਂ ਬੜੇ ਦੁੱਖ ਨਾਲ ਕਹਿ ਰਿਹਾ ਕਿ ਜੇ ਇਹੀ ਹਾਲਾਤ, ਕਹਿਣਾ ਨਹੀਂ ਚਾਹੀਦਾ, ਯੂਪੀ ਜਾਂ ਬਿਹਾਰ 'ਚ ਹੋਏ ਹੁੰਦੇ ਅਤੇ ਉੱਥੇ ਇਸ ਵੇਲੇ ਇਹਨਾਂ ਨੇ ਕਰੋੜਾਂ ਰੁਪਏ ਦੇ ਇਹਨਾਂ ਨੇ ਫੰਡ ਰਿਲੀਜ਼ ਕਰ ਦੇਣੇ ਸੀਗੇ।
ਹੂੰ ਜੀ। ਹੂੰ
ਕੀ ਅਸੀਂ ਇੰਨੇ ਮਾੜੇ ਹਾਂ? ਪੰਜਾਬ ਜਿਹੜਾ ਕਿ ਇੰਡੀਆ ਦੀ ਕੰਧ ਹੈ, ਔਰ ਹੁਣ ਜਦੋਂ ਆਪਰੇਸ਼ਨ ਸਿੰਦੂਰ ਕੀਤਾ ਗਿਆ, ਕਿਹਨੇ ਸਫਰ ਕੀਤਾ?
ਹੂੰ ਜੀ।
ਪੰਜਾਬ ਨੇ ਸਫਰ ਕੀਤਾ।
ਹੂੰ ਬਿਲਕੁਲ।
ਗੋਲੇ ਸਾਡੇ ਸੁੱਟੇ, ਬੰਬ ਸਾਡੇ ਸੁੱਟੇ, ਰਾਕਟ ਲਾਂਚਰ ਸਾਡੇ ਸੁੱਟੇ, ਸਾਡੇ ਲੋਕਾਂ ਨੇ ਉਹਨਾਂ ਦਾ ਫੇਸ ਕੀਤਾ, ਸਾਡੇ ਪੰਜਾਬੀ ਨੇ ਡਟ ਕੇ ਸਾਹਮਣਾ ਕੀਤਾ।
ਹੂੰ ਹੂੰ ਹੂੰ
ਅਸੀਂ ਇਹ ਵੀ ਕਿਹਾ ਵੀ ਅਸੀਂ ਭੱਜਣ ਵਾਲੇ ਨਹੀਂ ਹਾਂ, ਕੋਈ ਨਹੀਂ ਹੁੰਦਾ ਹੋ ਜਾਵੇ।
ਹੂੰ
ਹੋਰ ਵੀ ਕੋਈ ਜਦੋਂ ਮੁਸੀਬਤ ਆਉਂਦੀ, ਪੰਜਾਬ ਸਭ ਤੋਂ ਮੂਹਰੇ ਆ ਕੇ ਖੜ੍ਹਾ ਹੁੰਦਾ। ਪਰ ਜਦੋਂ ਪੰਜਾਬ 'ਤੇ ਮੁਸੀਬਤ ਆਈ ਹੈ, ਮੈਨੂੰ ਦੁੱਖ ਇਸ ਗੱਲ ਦਾ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਹਲੇ ਤੱਕ ਖਾਮੋਸ਼ ਬੈਠੇ ਨੇ।
ਜੀ। ਜੀ।
ਵੀ ਯਾਰ, ਤੁਸੀਂ ਪੋਲੀਟਿਕਸ, ਸਿਆਸਤ ਆਪਸ 'ਚ ਕਰਦੇ ਰਹੇ ਹੋ, ਤੁਹਾਡਾ ਸਟੇਟ ਨਾਲ ਕੀ ਰਿਲੇਸ਼ਨ ਆ, ਸਾਡਾ ਉਹਨਾਂ ਕੋਈ ਲੈਣਾ ਦੇਣਾ ਨਹੀਂ ਹੈ, ਪਰ ਜਿਹੜੀ ਜਨਤਾ, ਜਿਹੜੀ ਪਬਲਿਕ ਆ, ਉਹ ਤਾਂ ਤੁਹਾਡੀ ਹੈ।
ਹੂੰ
We are all the Indians.
ਹੂੰ
ਆਪਾਂ ਪਹਿਲਾਂ ਭਾਰਤੀ ਹਾਂ ਨਾ, ਦੇਸ਼ ਦੇ ਨਾਗਰਿਕ ਹਾਂ, ਤਾਂ ਸਾਡਾ ਵੀ ਉਨਾ ਹੀ ਹੱਕ ਹੈ। ਅਸੀਂ ਵੀ ਰੈਵਨਿਊ ਜਨਰੇਸ਼ਨ ਤੁਹਾਨੂੰ ਹਿੱਸਾ ਦਿੰਦੇ ਹਾਂ। ਕਿਸੇ ਵੇਲੇ ਪੰਜਾਬ ਨੰਬਰ 1 'ਤੇ ਹੁੰਦਾ ਸੀਗਾ, ਤੁਹਾਡੀਆਂ ਸੈਂਟਰ ਸਟੇਟ ਦੀਆਂ ਜਿਹੜੇ ਗਲਤ ਪਾਲਿਸੀਜ਼ ਕਰਕੇ ਪੰਜਾਬ ਜਿਹੜਾ ਹੈਗਾ 17ਵੇਂ ਨੰਬਰ 'ਤੇ ਆ ਪਿਆ।
ਜੀ।
ਅਦਰਵਾਈਜ਼ ਪੰਜਾਬ ਵਿੱਚ ਕਿਸ ਚੀਜ਼ ਦੀ ਕਮੀ ਹੈ?
ਜੀ।
ਠੀਕ ਹੈ, ਲੋਕੇਸ਼ਨਲ ਡਿਸਐਡਵਾਂਟੇਜ ਤੇ ਅਸੀਂ ਬੈਠੇ ਹਾਂ, ਬਾਰਡਰ ਸਟੇਟ ਸਾਡੀ ਹੈ, ਇੱਥੇ ਕੋਈ ਵੱਡੀ Industry ਹੈ ਨਹੀਂ। ਬਾਵਜੂਦ ਇਸ ਦੇ ਤੁਸੀਂ ਦੇਖੋ ਪੰਜਾਬ, ਖਾਸ ਕਰ ਲੁਧਿਆਣੇ ਵਿੱਚ ਕਿੰਨੀ Industry ਪਨਪ ਰਹੀ ਹੈ।
ਜੀ।
ਲੱਖਾਂ ਲੋਕਾਂ ਨੂੰ ਅਸੀਂ ਰੁਜ਼ਗਾਰ ਦੇ ਰਹੇ ਹਾਂ, ਰੈਵਨਿਊ ਦੇ ਰਹੇ ਹਾਂ, ਇੰਨਾ ਕੁਛ ਕਰ ਰਹੇ ਹਾਂ, ਤੇ ਸਾਡਾ ਕੀ ਇੰਨਾ ਵੀ ਹੱਕ ਨਹੀਂ ਸੈਂਟਰ ਗੌਰਮੈਂਟ 'ਤੇ ਕਿ ਮੁਸੀਬਤ ਦੀ ਘੜੀ ਦੇ ਵਿੱਚ ਵੀ ਸੈਂਟਰ ਗੌਰਮੈਂਟ ਉਹ ਭੇਜ ਦਿੰਦੇ BSF ਜਾਂ ਉੱਥੋਂ ਫੋਰਸਾਂ ਭੇਜ ਦਿੰਦੇ, ਜਿਹੜੇ ਕਿ ਦਰਿਆ ਦੇ ਕਿਨਾਰੇ ਖੜ੍ਹ ਕੇ ਲੋਕਾਂ ਨੂੰ ਬਾਹਰ ਕੱਢਦੀਆਂ। ਠੀਕ ਹੈ ਨਾ? ਇਸ ਵੇਲੇ ਆਪਾਂ ਜੇ ਮੌਕੇ 'ਤੇ ਸਿਆਸਤ ਕਰਾਂਗੇ, ਆਪਾਂ ਦੇਖਾਂਗੇ ਯਾਰ ਤਾਂ ਪੰਜਾਬ ਤੋਂ ਜਿਹੜਾ ਇੱਥੇ ਕਿਹੜਾ ਆਪਾਂ ਨੂੰ ਵੋਟਾਂ ਪੈਣੀਆਂ, ਆਪਾਂ ਯੂਪੀ ਬਿਹਾਰ 'ਚ ਹੁੰਦਾ ਦੇਖ ਲੈਂਦੇ। ਬੜੀ ਦੁੱਖ ਦੀ ਗੱਲ ਹੈ।
ਜੀ।
ਇਨਸਾਨੀਅਤ ਨੂੰ ਪਹਿਲੇ ਨੰਬਰ 'ਤੇ ਰੱਖਣਾ ਚਾਹੀਦਾ, ਬਾਕੀ ਸਿਆਸਤ ਇਹਨਾਂ ਦਾ ਸਾਰੇ ਸਾਲ ਹੀ ਉਮਰ ਭਰ ਕਰਨੀ ਇਹਨਾਂ ਨੇ।
ਜੀ।
ਉਹ ਮੈਨੂੰ ਹੁਣ ਵੀ ਮੈਂ ਹੀ ਤੁਹਾਡੇ ਮਾਰਫਤ ਰਿਕੁਐਸਟ ਕਰਾਂਗਾ ਸੈਂਟਰ ਗੌਰਮੈਂਟ ਨੂੰ ਕਿ ਜਿਹੜੇ BJP ਦੇ ਇੱਥੇ ਦੇ ਲੀਡਰ ਨੇ, ਮੰਤਰੀ ਸਾਹਿਬਾਨ ਨੇ, ਭਾਈ ਉੱਠੋ, ਨੀਂਦ ਚੋਂ ਜਾਗੋ, ਤੁਸੀਂ ਪੰਜਾਬ ਬਾਰੇ ਕੁਝ ਕਰੋ, ਪੰਜਾਬ ਵਾਸਤੇ ਪੈਕੇਜ ਲੈ ਕੇ ਆਓ।
ਜੀ।
ਸਾਡੇ ਜਿਹੜੇ ਕਿਸਾਨ ਵੀਰ ਜਿਹੜੇ ਜਿਨ੍ਹਾਂ ਦਾ ਕਰੋੜਾਂ ਦਾ, ਅਰਬਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦਾ ਨੁਕਸਾਨ ਪੂਰਤੀ ਕਰਾਓ। ਕਿਤੇ ਇਹ ਨਾ ਹੋਵੇ ਇਸ ਤੋਂ ਬਾਅਦ ਲੋਕੀ ਆਤਮ ਹੱਤਿਆ ਕਰਨੀ ਸ਼ੁਰੂ ਕਰ ਦੇਣ, ਕਿਉਂਕਿ ਨਾ ਤਾਂ ਖਾਣ ਨੂੰ ਕੁਛ ਹੈਗਾ ਉਹਨਾਂ ਕੋਲੇ, ਨਾ ਪਹਿਨਣ ਨੂੰ ਕੁਛ ਹੈਗਾ, ਘਰ ਬਰਬਾਦ ਹੋ ਚੁੱਕੇ ਹੈ।
ਜੀ। ਜੀ।
ਸੋ ਇਹ ਮੇਰਾ ਹੀ ਕਹਿਣਾ ਵੀ ਤੁਹਾਡੇ ਮਾਰਫਤ, ਪੋਲੀਟਿਕਸ ਦਾ ਟਾਈਮ ਨਹੀਂ ਹੈ, ਸੇਵਾ ਦਾ ਟਾਈਮ ਹੈ। ਜਿੱਦਾਂ ਲੋਕੀ ਸੇਵਾ ਵਿੱਚ ਜੁਟੇ ਨੇ, ਇਸੇ ਤਰ੍ਹਾਂ state as well as central government ਮਿਲ ਕੇ ਲੋਕਾਂ ਦਾ ਭਲਾ ਕਰਨ ਔਰ ਪੰਜਾਬ ਵਾਸਤੇ ਸਪੈਸ਼ਲ ਰਿਲੀਫ ਪੈਕੇਜ ਦਿੱਤਾ ਜਾਵੇ।
ਜੀ। ਜੀ, thank you ਜੀ। ਸੋ ਸਾਡੇ ਨਾਲ ਸੀਗੇ Businessman ਨਰਿੰਦਰ ਭਮਰਾ, ਜਿਨ੍ਹਾਂ ਵੱਲੋਂ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਉਹਨਾਂ ਦੇ ਉੱਪਰ ਗੱਲ ਕੀਤੀ ਤੇ Industry ਦੇ ਬਾਰੇ ਵੀ ਦੱਸਿਆ ਕਿ Industry ਤੇ ਇਸ ਟਾਈਮ ਕਿਸ ਤਰ੍ਹਾਂ ਦਾ ਅਸਰ ਪੈ ਰਿਹਾ ਹੈ। ਸੋ ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ Riyasat News ਦੇ ਨਾਲ।